ਹਾਂਜੀ, ਵੀਡੀਓ ਦੇਖੋ ਇੱਕ ਵਾਰ, ਜਿਹਨੇ ਵੀਡੀਓ ਦੇਖਣੀ ਉਹਨੂੰ ਕੁਛ ਨਹੀਂ ਵੇਖਿਆ ਜ਼ਿੰਦਗੀ ਦੇ ਵਿੱਚ। ਕਰੋ ਚੈੱਕ ਵੀਡੀਓ।
ਬੇਸ਼ੱਕ ਬੋਡੀ ਕਮਜ਼ੋਰ ਤੰਨੇ ਤੋੜ ਧਰ ਦੂੰ, ਉੱਪਰ ਨਾ ਮਰ ਜਾਣੇ ਤੰਨੇ ਡੈਡ ਕਰ ਦੂੰ। ਨਾ ਦਹੀਂ ਕੇ ਭੜਕੇ ਤੂੰ ਕਪਾਸ ਖਾਈਏ, ਨਾ ਦਹੀਂ ਕੇ ਭੜਕੇ ਤੂੰ ਕਪਾਸ ਖਾਈਏ। ਬਾਬੂ ਕੀ ਤੂੰ ਮਰ ਜਾਗੀ ਹੱਸ ਨਾ ਲਈਏ।
ਸਾਲਾ ਕਰਦਾ ਤੇ ਕੀ ਸਲੈਡਾ ਜੀਆਂ, ਤੈਨੂੰ ਬਵਾਸੀਰ ਹੋਈ ਹੈ ਕਿ ਤੈਨੂੰ ਟੱਟੀਆਂ ਲੱਗੀਆਂ? ਇਹ ਮੈਂ ਨਹੀਂ ਕਹਿ ਰਿਹਾ, ਅਨਮੋਲ ਵੀਰ ਕਹਿ ਰਿਹਾ, ਠੀਕ ਹੈ। ਤੇ ਆਪਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਛੋਟੀ ਜਿਹੀ ਰਿਕੁਐਸਟ ਹੈ ਜੀ, ਆਪਣੇ YouTube channel ਤੇ ਪਹਿਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਤੇ ਆਪਾਂ J S R ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਤੇ ਆਪਾਂ ਸਟਾਰਟ ਵੀਡੀਓ ਕਰਦੇ ਹਾਂ ਤੇ ਕਰੋ ਚੈੱਕ ਵੀਡੀਓ।
ਲੱਛਣ ਦੇਖ ਲੈ ਮੇਰਾ ਸਾਲਾ ਸਲੇਡਾ ਜਿਹਾ ਕਰਦਾ। ਨਹੀਂ ਕੀ ਤੈਨੂੰ ਬਵਾਸੀਰ ਹੋਈ ਹੈ ਕਿ ਟੱਟੀਆਂ ਲੱਗੀਆਂ? ਕਿਹੜੀ ਐ ਇਹਨੇ ਭੈੜੇ ਭੈੜੇ ਮੂੰਹ ਬਣਾਏ ਨੇ। ਇਹੋ ਜਿਹੇ ਬੱਚੇ ਨੂੰ ਤੇ ਕਾਲੇ ਪਾਣੀ ਦੀ ਸਜ਼ਾ ਦੋ। ਨਹੀਂ ਅਸੀਂ ਇਹਨਾਂ ਬੱਚਿਆਂ ਕਰਕੇ ਗਲੇਸ਼ੀਅਰ ਬਚਾ ਰਹੇ, ਇਹਨਾਂ ਨੂੰ ਤੇ ਸੁੱਟੋ ਕਿਤੇ ਬਾਹਰ ਜਾ ਕੇ ਗੰਦ ਨੂੰ। ਨਹੀਂ ਬਾਹਰ ਤਾਂ ਸੱਚੀ ਆ।
ਹਾਂਜੀ, ਕਰ ਲਈ ਚੈੱਕ ਵੀਡੀਓ ਤੇ ਜਾ ਕੇ ਨਾ ਫੋਲੋ ਜ਼ਰੂਰ ਕਰ ਲਿਓ ਫੇਸਬੁੱਕ ਪੇਜ ਨੂੰ ਔਰ ਇੰਸਟਾਗ੍ਰਾਮ ਨੂੰ ਜ਼ਰੂਰ ਜਾ ਕੇ ਫੋਲੋ ਕਰ ਲਿਓ। ਤੇ ਆਪਾਂ J S R ਤੇ ਇੱਦਾਂ ਦੀ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਕਮੈਂਟਾਂ ਦੇ ਵਿੱਚ ਦੇ ਵਿੱਚ ਆ ਤੁਸੀਂ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਕਿੱਦਾਂ ਦੀ ਲੱਗੀ ਆ। ਤੇ ਮਿਲਦੇ ਹਾਂ ਨੈਕਸਟ ਵੀਡੀਓ ਤੇ। ਸਾਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।